এয়া।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ mp ਅਹੁਦੇ ਦੀ ਸਹੁੰ ਚੁਕਾਈ ਜਾਣੀ ਹੈ, ਜਿਸ ਨੂੰ ਲੈ ਕੇ ਕਿ ਇੱਕ ਖਾਸ ਅਪਡੇਟ, ਖਾਸ ਕਵਰੇਜ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਸੋ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਣਾ। ਭਾਈ ਅਮ੍ਰਿਤਪਾਲ ਸਿੰਘ ਜੋ ਕਿ ਖਡੂਰ ਸਾਹਿਬ ਪੰਜਾਬ ਤੋਂ 2 ਲੱਖ ਦੇ ਕਰੀਬ ਵੋਟਾਂ ਦੇ ਨਾਲ mp ਬਣੇ, ਪਰ 25 ਜੂਨ ਜਿਸ ਦਿਨ ਪੰਜਾਬ ਦੇ ਬਾਕੀ 12 ਐਮਪੀਜ਼ ਨੂੰ ਤਾਂ ਸਹੁੰ ਚੁਕਾਈ ਗਈ, ਪਰ ਭਾਈ ਅਮ੍ਰਿਤਪਾਲ ਸਿੰਘ ਨੂੰ ਉਸ ਦਿਨ ਸਹੁੰ ਨਹੀਂ ਚੁਕਾਈ ਗਈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਦੁਚਿੱਤੀ ਬਣੀ ਹੋਈ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਈ ਜਾਣੀ ਵੀ ਹੈ ਜਾਂ ਨਹੀਂ, ਕਿਉਂਕਿ ਰੂਲ ਮੁਤਾਬਕ, ਕਾਨੂੰਨ ਮੁਤਾਬਕ ਜੇਕਰ 60 ਦਿਨਾਂ ਦੇ ਵਿੱਚ ਕੋਈ ਨਵਾਂ ਚੁਣਿਆ mp ਆਪਣੇ ਅਹੁਦੇ ਦੀ ਸਹੁੰ ਨਹੀਂ ਚੁਕਾਉਂਦਾ ਤਾਂ ਉਸਦੀ ਸੀਟ ਰੱਦ ਹੋ ਜਾਂਦੀ ਹੈ। ਤੇ ਦੱਸ ਦਈਏ ਕਿ ਹੁਣ ਜੋ ਪੰਜਾਬ ਸਰਕਾਰ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਨੂੰ ਪਾਰਲੀਮੈਂਟ ਦੇ ਵਿੱਚ ਉਹਨਾਂ ਦੇ ਅਹੁਦੇ ਦੀ ਸਹੁੰ ਚੁਕਾਉਣ ਦੇ ਲਈ ਪ੍ਰਬੰਧ ਕੀਤਾ ਗਿਆ, ਜਿਸ ਦੇ ਤਹਿਤ ਪੰਜਾਬ ਦੇ SSP ਦੀ ਡਿਊਟੀ ਲੱਗੀ ਹੈ ਤੇ ਪੰਜਾਬ ਪੁਲਿਸ ਦੀ ਇੱਕ ਟੁਕੜੀ ਸਵੇਰੇ ਤੜਕਸਾਰ ਹੀ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਪਹੁੰਚੀ, ਜਿੱਥੇ ਕਿ ਰਾਤ ਦਾ ਹੀ ਵੱਡੀ ਗਿਣਤੀ ਦੇ ਵਿੱਚ, ਵੱਡੀ ਮਾਤਰਾ ਦੇ ਵਿੱਚ ਮੀਂਹ ਪੈ ਰਿਹਾ ਸੀ ਅਤੇ ਡਿਬਰੂਗੜ੍ਹ ਅਸਾਮ ਦੀਆਂ ਜੇਲ੍ਹ ਦੀਆਂ ਸੜਕਾਂ ਵੀ ਪੂਰੀ ਤਰ੍ਹਾਂ ਜਲਥਲ ਹੋਈਆਂ ਪਈਆਂ ਸਨ। ਤੁਸੀਂ ਆਪਣੀ ਸਕਰੀਨ ਤੇ ਵੀ ਉਸ ਮੌਕੇ ਦੀਆਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ, ਜਿਸ ਸਮੇਂ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਚਿੱਟੀ ਸਕੋਰਪੀਓ ਜਿਸ ਦੇ ਕਾਲੇ ਸ਼ੀਸ਼ੇ ਸਨ ਉਸ ਦੇ ਵਿੱਚ ਲਿਜਾਇਆ ਜਾ ਰਿਹਾ ਹੈ, ਕਿਉਂਕਿ ਪੰਜਾਬ ਪੁਲਿਸ ਦੁਆਰਾ ਏਅਰ ਫੋਰਸ ਦੇ ਨਾਲ ਟਾਈ ਅਪ ਕੀਤਾ ਗਿਆ ਹੈ ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਤੋਂ ਦਿੱਲੀ ਪਾਰਲੀਮੈਂਟ ਲਿਜਾਣ ਦੇ ਲਈ ਅਤੇ ਪਾਰਲੀਮੈਂਟ ਤੋਂ ਵਾਪਸ ਫਿਰ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਲੈ ਕੇ ਆਉਣ ਦੇ ਲਈ। ਤੇ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਅਸਾਮ ਤੋਂ ਦਿੱਲੀ ਅਤੇ ਦਿੱਲੀ ਤੋਂ ਵਾਪਸ ਡਿਬਰੂਗੜ੍ਹ ਜੇਲ੍ਹ ਲੈ ਕੇ ਆਉਣ ਦਾ ਸਾਰਾ ਖਰਚਾ ਪੰਜਾਬ ਸਰਕਾਰ ਚੁੱਕੇਗੀ। ਜੀ ਹਾਂ ਦੋਸਤੋ, ਪੰਜਾਬ ਸਰਕਾਰ ਦੁਆਰਾ ਇਹ ਸਾਰਾ ਲਿਜਾਣ ਦਾ ਅਤੇ ਲੈ ਕੇ ਆਉਣ ਦਾ ਖਰਚਾ ਚੁੱਕਿਆ ਜਾ ਰਿਹਾ ਹੈ। ਭਾਈ ਅਮ੍ਰਿਤਪਾਲ ਸਿੰਘ ਜਿਨ੍ਹਾਂ ਨੂੰ ਕਿ 10 ਸਖਤ ਸ਼ਰਤਾਂ ਦੇ ਤਹਿਤ ਪਰੋਲ ਮਿਲੀ ਹੈ, ਜਿੱਥੇ ਕਿ ਅੱਜ 11 ਵਜੇ ਉਹ ਲੋਕ ਸਭਾ ਦੀ ਨਵੀਂ ਬਿਲਡਿੰਗ ਦੇ ਵਿੱਚ, ਪਾਰਲੀਮੈਂਟ ਦੀ ਨਵੀਂ ਬਿਲਡਿੰਗ ਦੇ ਵਿੱਚ ਜੋ ਸਪੀਕਰ ਬਿਰਲਾ ਸਾਹਿਬ ਹਨ, ਉਹਨਾਂ ਦੇ ਪ੍ਰਾਈਵੇਟ ਚੈਂਬਰ ਦੇ ਵਿੱਚ ਆਪਣੇ ਅਹੁਦੇ ਦੀ ਸਹੁੰ ਚੁੱਕਣਗੇ, ਜਿੱਥੇ ਕਿ ਬਾਰਾਮੂਲਾ ਤੋਂ ਨਵੇਂ ਚੁਣੇ ਗਏ mp ਇੰਜੀਨੀਅਰ ਰਸ਼ੀਦ ਵੀ ਸਹੁੰ ਚੁੱਕਣਗੇ, ਜੋ ਕਿ NIA ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਵੀ ਪਰੋਲ ਮਿਲੀ ਹੈ। ਅੱਜ ਉਹਨਾਂ ਨੇ ਵੀ ਸਹੁੰ ਚੁੱਕਣੀ ਹੈ ਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਸਹੁੰ ਚੁੱਕਣ ਤੋਂ ਬਾਅਦ ਵਾਪਸ ਸਿੱਧਾ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਵਾਪਸ ਲੈ ਕੇ ਜਾਇਆ ਜਾਵੇਗਾ। ਪਰ ਉਸ ਤੋਂ ਪਹਿਲਾਂ ਉਹਨਾਂ ਨੂੰ ਲੋਕ ਸਭਾ ਦੇ ਹੀ ਵਿਸ਼ਰਾਮ ਘਰ ਦੇ ਵਿੱਚ 1 ਘੰਟਾ ਆਪਣੇ ਪਰਿਵਾਰ ਦੇ ਨਾਲ ਮਿਲਣ ਦੇ ਲਈ ਇਜਾਜ਼ਤ ਹੋਵੇਗੀ ਤੇ ਜਿਸ ਦੇ ਲਈ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਕੱਲ੍ਹ ਤੋਂ ਹੀ ਦਿੱਲੀ ਨੂੰ ਰਵਾਨਾ ਹੋ ਗਏ ਹਨ, ਜਿਸ ਦੀ ਜਾਣਕਾਰੀ ਭਾਈ ਅਮ੍ਰਿਤਪਾਲ ਸਿੰਘ ਦੇ ਮਾਤਾ ਨੇ ਦਿੱਤੀ ਹੈ। ਕਿ ਦੱਸ ਦਈਏ ਕਿ ਇਸ ਮੁਲਾਕਾਤ ਦੇ ਦੌਰਾਨ ਵੀ ਕਾਫੀ ਜ਼ਿਆਦਾ ਸ਼ਰਤਾਂ ਪਰੋਲ ਦੇ ਵਿੱਚ ਲਿਖੀਆਂ ਗਈਆਂ ਹਨ। ਇਸ ਮੁਲਾਕਾਤ ਦੇ ਦੌਰਾਨ ਜਦੋਂ ਆਪਣੇ ਪਰਿਵਾਰ ਨਾਲ 1 ਘੰਟੇ ਦੀ ਮੁਲਾਕਾਤ ਕਰਨਗੇ ਤਾਂ ਕੋਈ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕਰਨ ਦੀ ਸਖਤ ਮਨਾਹੀ ਹੈ ਤੇ ਨਾ ਹੀ ਭਾਈ ਅਮ੍ਰਿਤਪਾਲ ਸਿੰਘ ਕੋਈ ਬਿਆਨ ਦੇ ਸਕਣਗੇ, ਕਿਉਂਕਿ ਪੰਜਾਬ ਸਰਕਾਰ ਨੇ ਤਰਕ ਰੱਖਿਆ ਕਿ ਜੇਕਰ ਭਾਈ ਅਮ੍ਰਿਤਪਾਲ ਸਿੰਘ ਕੋਈ ਬਿਆਨ ਦਿੰਦੇ ਨੇ ਤਾਂ ਉਸ ਦੇ ਨਾਲ ਪੰਜਾਬ ਦੇ ਹਾਲਾਤ ਵਿਗੜ ਸਕਦੇ ਨੇ। ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ 1 ਘੰਟੇ ਤੱਕ ਆਪਣੇ ਪਰਿਵਾਰ ਨਾਲ ਮਿਲਣਗੇ, ਪਰ ਉਹਨਾਂ ਨੂੰ ਪੰਜਾਬ ਜਾਂ ਫਿਰ ਆਪਣੇ ਹਲਕੇ ਦੇ ਵਿੱਚ ਆਉਣ ਦੀ ਇਜਾਜ਼ਤ ਨਹੀਂ ਹੈ। ਜਦਕਿ ਕੁਝ ਦਿਨ ਪਹਿਲਾਂ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਨਾਲ ਗੱਲਬਾਤ ਹੋਈ ਸੀ ਤਾਂ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜਿਹੜੇ ਹਲਕੇ ਦੇ ਲੋਕਾਂ ਨੇ ਉਹਨਾਂ ਨੂੰ ਵੱਡੀ ਬਹੁਮਤ ਦੇ ਨਾਲ mp ਜਿਤਾਇਆ, ਉਸ ਹਲਕੇ ਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਆਉਣ ਦੀ ਇਜਾਜ਼ਤ ਦੇਣੀ ਚਾਹੀਦੀ ਹੈ ਤਾਂ ਕਿ ਉਹ ਆਪਣੇ ਹਲਕੇ ਦੇ ਲੋਕਾਂ ਦਾ ਧੰਨਵਾਦ ਆਪ ਕਰ ਸਕਣ। ਪਰ ਭਾਈ ਅਮ੍ਰਿਤਪਾਲ ਸਿੰਘ ਨੂੰ ਵੱਡੀਆਂ ਸਖਤ 10 ਸ਼ਰਤਾਂ ਦੇ ਨਾਲ ਹੀ ਇਹ ਪਰੋਲ ਮਿਲੀ ਹੈ, ਜੋ ਕਿ ਸਿਰਫ ਇਹਤਿਆਤਨ ਤੌਰ ਤੇ 4 ਦਿਨ ਦੀ ਹੈ ਕਿ ਜੇਕਰ ਕੋਈ ਮੌਸਮ ਦੇ ਵਿੱਚ ਖਰਾਬੀ ਹੋਣ ਕਰਕੇ ਲਿਆਉਣ ਲਿਜਾਣ ਦੇ ਵਿੱਚ ਵਧੇਰੇ ਸਮਾਂ ਲੱਗਦਾ ਹੈ। ਜਦ ਕਿ ਇਹ ਪਰੋਲ ਉਦੋਂ ਹੀ ਖਤਮ ਹੋ ਜਾਵੇਗੀ ਜਦੋਂ ਭਾਈ ਅਮ੍ਰਿਤਪਾਲ ਸਿੰਘ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਆਪਣੇ mp ਅਹੁਦੇ ਦੀ ਸਹੁੰ ਚੁੱਕ ਕੇ ਵਾਪਸ ਆ ਜਾਣਗੇ। ਅਤੇ ਦੱਸ ਦਈਏ ਕਿ ਭਾਈ ਅਮ੍ਰਿਤਪਾਲ ਸਿੰਘ ਦੇ ਵਕੀਲਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਉਹ ਭਾਈ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਮਾਨਯੋਗ ਅਦਾਲਤ ਦੇ ਵਿੱਚ ਪਟੀਸ਼ਨ ਤਿਆਰ ਕਰਨਗੇ, ਕਿਉਂਕਿ ਪਰੋਲ ਤੋਂ ਬਾਅਦ ਉਹਨਾਂ ਦਾ ਕੇਸ ਹੋਰ ਜ਼ਿਆਦਾ ਸਟਰੋਂਗ ਹੋ ਗਿਆ। ਤੁਹਾਡਾ ਇਸ ਬਾਰੇ ਕੀ ਕਹਿਣਾ? ਯੈਸ ਜਾਂ ਨੋ ਦੇ ਵਿੱਚ ਕਮੈਂਟ ਕਰਨਾ।
ਜਿਹੜੇ ਕੱਲ੍ਹ ਦੀ ਭੂਤਨੀ ਬਣੀ ਫਿਰਦੇ ਈਸਾਈ, ਇਹਨਾਂ ਨੂੰ ਪਤਾ ਲੱਗ ਜਾਵੇ ਵੀ ਭਾਈ ਇੱਥੇ ਪੰਜਾਬ 'ਚ ਰਹਿ ਕੇ ਗੁਰੂ ਘਰਾਂ ਨੂੰ ਮੱਥਾ ਲਾ ਕੇ ਜੇ ਮੁਗਲ ਨਹੀਂ ਰਹੇ, ਅੰਗਰੇਜ਼ ਨਹੀਂ ਰਹੇ, ਹਿੰਦੁਸਤਾਨ ਦੀ ਹਕੂਮਤ ਅੱਜ ਦਾ ਦਿਨ ਚੇਤਾ ਕਰ ਲੈਣ, ਉਹਦੀ ਪ੍ਰਧਾਨ ਮੰਤਰੀ ਨਹੀਂ ਰਹੀ ਤੇ ਫਿਰ ਰਹਿਣਾ ਇਹਨਾਂ ਕਿਸੇ ਨੇ ਵੀ ਨਹੀਂਗਾ। ਇਹ ਮੱਥਾ ਗੁਰੂ ਘਰ ਦੇ ਨਾਲ ਲਾਉਣਾ ਇਹ ਕਹਿਣ ਨੂੰ ਬੜੀ ਸੌਖੀ ਗੱਲ ਆ, ਪਰ ਕੁੱਲ ਨਾਸ ਇੱਥੇ ਹੋ ਜਾਂਦਾ, ਫਿਰ ਰਹਿੰਦਾ ਕੋਈ ਨਹੀਂ।
ਇੱਕ ਨੌਜਵਾਨ ਮੇਰੇ ਕੋਲ ਆਇਆ, ਉਹਦੇ ਮਾਂ ਪਿਓ ਕਹਿੰਦੇ ਵੀ ਅੰਮ੍ਰਿਤ ਨਹੀਂ ਛਕਣਾ, ਜੇ ਛਕਣਾ ਤੇ ਪੜ੍ਹਾਈ ਪੂਰੀ ਕਰਕੇ ਛਕ ਲੈਣਾ, ਤੇ ਜੇ ਫੇਰ ਵੀ ਛਕਣਾ ਤੇ ਅੰਮ੍ਰਿਤਪਾਲ ਕੋਲੋਂ ਨਹੀਂ ਛਕਣਾ। ਮੈਂ ਕੱਲ੍ਹ ਵੀ ਕਿਹਾ ਸੀ ਵੀ ਮੈਂ ਅੰਮ੍ਰਿਤ ਕੋਈ ਵੱਖਰਾ ਤਿਆਰ ਕਰਦਾ, ਨਾ ਮੈਂ ਤਿਆਰ ਕਰਨ ਵਾਲਿਆਂ ਚੋਂ, ਨਾ ਮੈਂ ਛਕਾਉਣ ਵਾਲਿਆਂ ਚੋਂ, ਮੈਂ ਤੇ ਆਪ ਉੱਥੋਂ ਹੀ ਅੰਮ੍ਰਿਤ ਛਕਿਆ। ਹਾਂ, ਮੈਂ ਇਹ ਜ਼ਰੂਰ ਗੱਲ ਕੀਤੀ ਹੈ ਵੀ ਅੰਮ੍ਰਿਤ ਛਕਣ ਦਾ ਅਰਥ ਤੇ ਉਹਦੀ ਪਰਿਭਾਸ਼ਾ ਕੀ ਹੈ। ਇਹਦੀ ਪਰਿਭਾਸ਼ਾ ਇਹ ਆ ਵੀ ਗੁਰੂ ਦੇ ਚਰਨਾਂ 'ਚ ਸੀਸ ਭੇਟ ਕਰਨਾ ਹੈ। ਕਈ ਬੰਦੇ ਕਹਿੰਦੇ ਵੀ ਤੁਸੀਂ ਇਦਾਂ ਨਾ ਕਹੋ, ਤੁਸੀਂ ਸਗੋਂ ਕਹਿ ਦਿਓ।
ਸੁਭਾਸ਼ ਚੰਦਰ ਬੋਸ ਨੇ ਕਿਹਾ ਸੀ ਨਾ, ਤੁਸੀਂ ਮੈਨੂੰ ਖੂਨ ਦਿਓ, ਮੈਂ ਤੁਹਾਨੂੰ ਆਜ਼ਾਦੀ ਦਊਂਗਾ।
ਹੁਣ ਖੂਨ ਮੰਗ ਲੈਣਾ ਭੜਕਾਉਣ ਵਾਲੀ ਗੱਲ ਨਹੀਂ। ਉਹਦੇ ਖੂਨ ਮੰਗੇ ਨੂੰ ਆਪਾਂ ਸੈਲੀਬ੍ਰੇਟ ਕਰਦੇ ਹਾਂ। ਅਸੀਂ ਕਿਹਾ ਤਾਂ ਮਹਾਰਾਜ ਦੇ ਹੁਕਮ ਦੇ ਅਨੁਸਾਰ ਵੀ ਸਿਰ ਦਿਓ ਖਾਲਸੇ ਪੰਥ ਦੇ ਵਿੱਚ, ਉਹ ਅਸੀਂ ਭੜਕਾਉਣ ਵਾਲੀ ਗੱਲ ਕਰਦੇ। ਸਾਡੀ ਕਈ ਗਲਤ ਤੇ ਉਹਨਾਂ ਦੀ ਠੀਕ ਹੈ, ਸਾਡਾ ਕੀ ਅੱਤਵਾਦ ਤੇ ਉਹਨਾਂ ਦਾ ਇਨਕਲਾਬ ਹੈ। ਇਹ ਮੈਨੂੰ ਇਸ ਗੱਲ ਤੋਂ ਇਤਰਾਜ਼ ਹੈ।
ਤੁਸੀਂ ਆਪਣੇ ਆਪ ਨੂੰ ਇੰਡੀਅਨ ਕਿਉਂ ਨਹੀਂ ਮੰਨ ਰਹੇ? ਭਾਰਤੀ ਨਾਗਰਿਕ ਕਿਉਂ ਨਹੀਂ ਤੁਹਾਨੂੰ ਲੱਗਦਾ ਵੀ ਤੁਸੀਂ ਨਹੀਂ ਹੈਗੇ?
ਨਹੀਂ, ਨਾਗਰਿਕ ਹੋਣਾ ਇੱਕ ਹੋਰ ਵਿਸ਼ਾ ਹੁੰਦਾ ਵਾ। ਮੈਂ ਆਪਣੇ ਆਪ ਨੂੰ punjabi ਮੰਨਦਾ ਪਹਿਲਾਂ। ਹੈਂ, ਨਹੀਂ, ਪੰਜਾਬ ਤੇ ਪਾਕਿਸਤਾਨ 'ਚ ਵੀ ਹੈਗਾ।
ਪੰਜਾਬ ਵੀ ਭਾਰਤ ਦਾ ਹਿੱਸਾ ਹੈ।
punjabi ਮੇਰੀ ਐਥਨੀਸਿਟੀ ਪਛਾਣ ਹੈ। ਭਾਰਤੀ ਹੋਣਾ ਇੱਕ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ। punjabi ਹੋਣਾ ਸਾਡੀ ਕੁਦਰਤੀ ਪਛਾਣ ਹੈ। ਸਿੱਖ ਮੇਰਾ ਧਾਰਮਿਕ ਰੂਪ ਦੇ ਵਿੱਚ ਸਾਡੀ ਪਛਾਣ ਹੈ। ਸੋ ਮੈਨੂੰ ਐਂ ਲੱਗਦਾ ਵੀ ਜਿਹੜੀ ਕੰਸਟਰਕਟਿਵ ਪਛਾਣ ਹੈ ਜਿਹੜੀ ਬਣਾਈ ਗਈ ਹੈ ਲੋਕਾਂ ਨੂੰ।
ਜੀ, ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ ਪਠਾਨਕੋਟ ਦਾ, ਸ਼ਾਇਦ ਹੁਸ਼ਿਆਰਪੁਰ ਏਰੀਏ ਦਾ ਇੱਕ ਸ਼ਿਵ ਸੈਨਾ ਦਾ ਆਗੂ ਹੈ। ਬਹੁਤ ਉਹ ਲਫ਼ਜ਼ ਤੁਹਾਨੂੰ ਕਹਿਣ ਲੱਗਿਆਂ ਤੇ ਕਿਤੇ ਨਾ ਕਿਤੇ ਝਿਜਕ ਆਉਂਦੀ ਹੈ। ਉਹਨੇ ਕਿਹਾ ਵੀ ਕਿਤੇ ਇਸ ਪਾਸੇ ਆਉਂਦੇ ਆ ਤੇ ਬਦਲਾ ਅਸੀਂ ਗੋਲੀ ਦਾ ਗੋਲੀ ਨਾਲ ਲਵਾਂਗੇ, ਇੱਥੇ ਇੱਕ ਵਾਰ ਅਮ੍ਰਿਤਪਾਲ ਸਿੰਘ ਆ ਕੇ ਦਿਖਾਉਣ। ਉਹ ਮੀਡੀਆ ਦੇ ਵਿੱਚ ਕਾਫੀ ਜਿਹੜਾ ਉਹਨਾਂ ਦਾ ਬਿਆਨ ਜਿਹੜਾ ਚਰਚਿਤ ਹੋ ਰਿਹਾ। ਕਹੋਗੇ ਇਹੋ ਜਿਹੇ ਲੋਕਾਂ ਨੂੰ ਕੀ ਜਵਾਬ ਦਿਓਗੇ?
ਮੈਂ ਕੀ ਜਵਾਬ ਦੇਣਾ ਇਹੋ ਜਿਹੇ ਦੁੱਕੀ ਦੇ ਬੰਦੇ ਨੂੰ? ਮੈਂ ਤੇ ਇਹੋ ਹੀ ਬੇਨਤੀ ਕਰੂੰਗਾ ਵੀ ਬਾਅਦ ਚ ਇਹਦਾ ਕਿਸੇ ਨੇ ਝੁੱਗਾ ਚੌੜ ਕਰ ਦਿੱਤਾ, ਹਕੂਮਤ ਨੇ ਕਹਿਣਾ ਸ਼ਾਂਤੀ ਫੈਲ ਗਈ, ਨੱਥ ਪਾ ਲੈਣ ਇਹਨਾਂ ਨੂੰ। ਤੇ ਜੇ ਉਹਨੂੰ ਕਿਹਾ ਪਠਾਨਕੋਟ 'ਚ ਬੈਠਾ ਤੇ ਤੈਨੂੰ ਕਿਹੜਾ ਬੱਸ ਨਹੀਂ ਇੱਥੋਂ ਇੱਧਰ ਨੂੰ ਆਉਂਦੀ ਜਾਂ ਕੋਈ ਕਾਰ ਨਹੀਂ ਆਉਂਦੀ, ਇੱਥੇ ਆ ਕੇ ਕਰ ਲੈ ਜੋ ਕਰਨਾ। ਇਹ ਜਿਹੜੀਆਂ ਗਿੱਦੜ ਧਮਕੀਆਂ ਦੇਣੀਆਂ ਕਿਸੇ ਹੋਰ ਨੂੰ ਦਿਓ, ਮੌਤ ਦਾ ਸਾਨੂੰ ਕੋਈ ਭੈ ਨਹੀਂ। ਪਰ ਹਾਂ, ਇਹ ਹਕੂਮਤ ਨੇ ਤੈਅ ਕਰਨਾ ਕਿ ਹੁਣ ਮੈਂ ਵੇਖਦਾ ਨਾ ਹਕੂਮਤ ਕਿੰਨੀਆਂ ਐਫ ਆਈ ਆਰ ਕਰਕੇ ਬੰਦੇ ਅੰਦਰ ਸੁੱਟਦੀ ਹੈ। ਸਾਡੇ ਨਾਂ ਦੇ ਉੱਤੇ ਤਾਂ ਮਿੰਟ ਦੇ ਵਿੱਚ ਲੱਗਦਾ ਵੀ ਸਿੱਖਾਂ ਨੂੰ ਅੰਦਰ ਦੇਣਾ ਹੋਵੇ ਤੇ ਇੱਕ ਮਿੰਟ ਨਹੀਂ ਲੱਗਦਾ। ਹੁਣ ਇਹ ਬੰਦੇ ਸ਼ਰੇਆਮ ਧਮਕੀਆਂ ਦੇਣ ਮਾਰਨ ਦੀਆਂ, ਤੇ ਮਰਨ ਤੋਂ ਨਹੀਂ ਅਸੀਂ ਡਰਦੇ, ਕੋਈ ਗੱਲ ਨਹੀਂ, ਪਰ ਇਹ ਹਕੂਮਤ ਵੇਖੇ ਵੀ ਇੱਥੇ ਅਮਨ ਸ਼ਾਂਤੀ ਰੱਖਣੀ ਕਿ ਨਹੀਂ ਰੱਖਣੀ। ਕਦੀ ਕਿਸੇ ਨੇ ਨਹੀਂ ਸੋਚਿਆ ਵੀ ਗੁਰੂ ਦੀ ਹਜ਼ੂਰੀ 'ਚ ਕੁਰਸੀ ਲਾਉਣੀ ਹੈ। ਚਰਚ ਦੇ ਵਿੱਚ ਕੁਰਸੀਆਂ ਤੇ ਲੋਕ ਬਹਿੰਦੇ ਸੀ ਔਰ ਬਾਹਰ ਜਿਹੜਾ ਧਰਮ ਹੈ ਉਹਦੀ ਦੌੜ ਲੱਗੀ ਹੈ ਵੀ ਚਰਚ ਦੇ ਵਾਂਗੂ ਬਿਹੇਵ ਕਰਨਾ ਹੈ, ਕ੍ਰਿਸਚੀਅਨਸ ਵਾਂਗੂ, ਕ੍ਰਿਸਚੀਅਨ ਡੋਮੀਨੈਂਟ ਤੇ ਰਿਹਾ ਉੱਥੇ, ਉਹਨਾਂ ਵਾਂਗੂ ਬਿਹੇਵ ਕਰਨਾ ਹੈ। ਤੁਸੀਂ ਆਪਣੇ ਵਿਆਹ ਦੇਖ ਲਓ, ਬਾਹਰ ਹੁੰਦੇ ਬੀਚ ਦੇ ਕੰਢੇ ਵਿਆਹ ਕਰਨੇ, ਉਦਾਂ ਦਾ ਸੈਟਅਪ ਕਰਨਾ, ਗਰੂਮ ਬ੍ਰਾਈਡ ਉਹਨਾਂ ਦੇ ਨਾਲ ਇੰਨੇ ਇੰਨੇ ਬੰਦਿਆਂ ਨੇ ਤਿਆਰ ਹੋ ਕੇ ਜਾਣਾ, ਪਿਓ ਨੇ ਉਹਨੂੰ ਪੱਲਾ ਫੜ ਕੇ ਲੈ ਕੇ ਆਉਣਾ ਹੈ, ਸਰਨੇਮ ਆਪਣੇ ਬਦਲਨੇ। ਇਹ ਗੋਰਿਆਂ ਦੀ ਟ੍ਰੈਡੀਸ਼ਨ ਹੈ ਵੀ ਔਰਤ ਦਾ ਆਪਣਾ ਕੋਈ ਨਾਮ ਨਹੀਂ ਸੀ ਹੁੰਦਾ। ਔਰ ਉਹਨਾਂ 'ਚ ਇੱਕ ਬੜੀ ਟ੍ਰੈਡੀਸ਼ਨ ਹੈ ਵੀ ਜਦੋਂ ਔਰਤ ਦਾ ਵਿਆਹ ਹੁੰਦਾ ਸੀ, ਉਹ ਆਪਣਾ ਸਰਨੇਮ ਬੋਤਲ 'ਚ ਪਾ ਕੇ ਕੈਪ ਕਰਕੇ ਤੇ ਉਹਨੂੰ ਪਾਣੀ ਸੁੱਟ ਦਿੰਦੀ ਸੀ ਵੀ ਮੈਂ ਹੁਣ ਆਪਣੇ ਪਤੀ ਦਾ ਸਰਨੇਮ ਮਿਸਿਸ ਸਮਿਥ। ਇੱਥੇ ਸਾਡੇ ਤੇ ਦੇਖੋ ਸੁਸਾਇਟੀ ਦੀ ਇੰਨੀ ਖੂਬਸੂਰਤੀ ਹੈ, ਇੱਥੇ ਇਹ ਕਿਹਾ ਜਾਂਦਾ ਵੀ ਚਰਨ ਕੌਰ ਦਾ ਪੋਤਾ। ਹੁਣ ਜੇ ਮੈਨੂੰ ਕੋਈ ਕਵੇ ਮੇਰੀ ਦਾਦੀ ਦਾ ਨਾਂ ਚਰਨ ਕੌਰ ਹੈ, ਤੇ ਉਹ ਪਿੰਡ 'ਚ ਕਿਸੇ ਨੇ ਪੁੱਛਣਾ ਹੋਵੇ ਤਾਂ ਉਹਨੂੰ ਕਹਿਣਾ ਚਰਨ ਕੌਰ ਦਾ ਪੋਤਾ। ਇੱਦਾਂ ਹੀ ਇਹ ਸਾਡੀ ਸੁਸਾਇਟੀ ਦੀ ਖੂਬਸੂਰਤੀ ਹੈ ਵੀ ਮਾਂ ਨੇ ਸੋਹਣਾ ਪੁੱਤ ਜੰਮਿਆ, ਸ਼ੇਰ ਪੁੱਤ ਜੰਮਿਆ, ਇਹ ਮਾਵਾਂ ਨੂੰ ਕ੍ਰੈਡਿਟ ਮਿਲਦਾ ਹਮੇਸ਼ਾ, ਪਿਓ ਨੂੰ ਨਹੀਂ ਮਿਲਿਆ ਕਦੀ ਵੀ।
ਤੂੰ ਕਹਿੰਦਾ ਵੀ ਆਓ ਜਿੱਥੇ ਵੇਖਣਾ ਵਾ, ਤੈਨੂੰ ਤੇ ਮੈਂ ਕਹਿ ਤਾ ਦੋਹਰੇ ਵੀ ਜਿੱਥੇ ਦਸਤਾਰ ਤੁਸੀਂ ਲਾਈ ਸੀ ਨੌਜਵਾਨ ਦੀ, ਉੱਥੇ ਆ ਜਾਓ, ਉੱਥੇ ਬੰਨਾਂਗੇ। ਤੇ ਜੇ ਕਿਸੇ ਜ਼ਰੂਰਤ ਆ ਤੇ ਕੋਈ ਹੱਥ ਲਾ ਕੇ ਵਿਖਾ ਦੇ ਫਿਰ। ਜੇ ਤੁਸੀਂ ਸਬੂਤੇ ਨਿਕਲ ਗਏ ਤੇ ਤੁਸੀਂ ਪੰਥ ਦਾ ਠੇਕਾ ਚੱਕ ਲਿਓ, ਜੇ ਅਸੀਂ ਨਿਕਲ ਗਏ ਤਾਂ ਅਸੀਂ ਚੱਕ ਲਾਂਗੇ।